ਦੀ ਕ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇੱਕ ਮੇਰਾ ਵੀਰ ਜਿਨੇ ਇੱਕ ਵੀਡੀਓ ਪਾਈ ਆ ਕਿ ਅਸੀਂ ਸ਼ਰੌਣੀ ਅੰਮ੍ਰਿਤਪਾਲ ਪ੍ਰਬੰਧਕ ਕਮੇਟੀ ਵੱਲੋਂ ਇੱਕ ਢਾਡੀ ਨੂੰ ਇਸ ਕਰਕੇ ਜਮਾਨਾ ਕੀਤਾ ਕਿ ਉਹ ਅੰਮ੍ਰਿਤਪਾਲ ਜੀ ਦੇ ਹੱਕ ਚ ਬੋਲਿਆ ਇਹ ਮੇਰਾ ਝੂਠ ਆ ਕਿਉਂਕਿ ਪਹਿਲੀ ਗੱਲ ਤੇ ਉਸ ਵੀਰ ਨੂੰ ਉਹ ਨਾਂ ਕਲੀਅਰ ਕਰਨਾ ਚਾਹੀਦਾ ਜਿਸ ਜਥੇ ਦੀ ਉਹ ਗੱਲ ਕਰ ਰਿਹਾ ਉਸ ਵੀਰ ਨੇ ਕਿਸੇ ਜਥੇ ਦਾ ਨਾਂ ਹੀ ਲਿਆ ਪਹਿਲੀ ਗੱਲ ਤੇ ਜਿੰਨਾ ਭਾਈ ਅਮਰਪਾਲ ਸਿੰਘ ਇਹਨਾਂ ਵੀਰਾਂ ਦਾ ਉਹ ਸਾਡਾ ਵੀ ਆ ਕਿਉਂਕਿ ਅਮਰਪਾਲ ਸਿੰਘ ਦੀ ਅਸੀਂ ਤਾਂ ਸਿਫਤ ਕਰਦੀਆਂ ਤਾਂ ਉਹਦੀ ਹਮਾਇਤ ਕਰਦੇ ਆ ਕਿ ਉਹਨੇ ਵਧੀਆ ਕਾਰਜ ਕੀਤਾ ਸੀ ਉਹਨੇ ਜਿਹੜਾ ਬੱਚਿਆਂ ਨੂੰ ਅਮਰ ਸੰਚਾਰ ਦੀ ਲਹਿਰ ਨਾਲ ਜੋੜਿਆ ਸੀ ਉਹਨਾਂ ਨੂੰ ਨਸ਼ਾ ਤੋਂ ਮੁਕਤ ਕਰਨ ਲਈ ਲਹਿਰ ਵਢੀ ਸੀ ਅਸੀਂ ਉਹਦੀ ਆਪ ਸਪੋਰਟ ਕਰਦੇ ਰਹੇ ਆ ਇਥੋਂ ਤੱਕ ਕਿ ਉਹਦੇਆਂ ਦੇ ਕੇਸ ਵੀ ਲੜਦੇ ਰਹੇ ਆ ਅਮਰ ਸਭ ਆਲਦੀ ਜਦੋਂ ਅਸੀਂ ਆਪ ਸਪੋਰਟ ਕਰਦੇ ਆ ਉਹਨਾਂ ਦੇ ਕੇਸ ਲੜਦੇ ਰਹਿੰਦੇ ਅਸੀਂ ਉਹਨਾਂ ਦੇ ਨਾਂ ਸੁਣ ਕੇ ਵਿਰੋਧ ਕਿਉਂ ਕਰਾਂਗੇ ਇਸ ਵੀਰ ਨੂੰ ਸਪਸ਼ਟ ਕਰਨਾ ਚਾਹੀਦਾ ਕਿ ਕਿਹੜਾ ਜਥਾ ਆ ਉਸ ਜਥੇ ਦਾ ਬਕਾਇਦਾ ਨਾਂ ਲੈਣਾ ਚਾਹੀਦਾ ਸੀ ਤੇ ਇਸ ਵੀਰ ਨੂੰ ਇਹ ਵੀ ਪਤਾ ਹੋਣਾ ਚਾਹੀਦਾ ਕਿ ਸ਼ਰੌਣੀ ਕੋਤਾ ਪ੍ਰਬੰਧਕ ਕਮੇਟੀ ਇਹ ਜਿੰਨੇ ਵੀ ਸਾਡੇ ਉਹ ਜ ਡਿਬਰੂਗੜ੍ਹ ਜੇਹਲ ਚ ਖੜੇ ਸੀ ਉਹਨਾਂ ਦੀ ਸਪੋਰਟ ਕਰਦੀ ਰਹੀ ਆ ਉਹਨਾਂ ਦੇ ਕੇਸ ਵੀ ਲੜਦੇ ਰਹੀ ਆ ਉਹਨਾਂ ਦੀਆਂ ਮੁਲਾਕਾਤਾਂ ਵੀ ਸ਼ਰੌਣੀ ਕੋਤਾ ਪ੍ਰਬੰਧਕ ਕਮੇਟੀ ਕੀ ਕਰਦੀ ਰਹੀ ਆ ਲੈਕਚਰਾਂ ਦਾ ਮਸਲਾ ਵੱਖਰਾ ਹੋ ਸਕਦਾ ਆ ਨਾਹੀਂ ਕੋਈ ਸਿਆਸੀ ਸਿਆਸੀਆਂ ਦੇ ਨਾਹੀਂ ਅਸੀਂ ਸਿਆਸਤ ਚ ਕੋਈ ਇੰਟਰਸਟ ਲੈਣੇ ਆ ਪਰ ਇਸ ਵੀਰ ਨੂੰ ਜੇ ਦੇ ਉਹਦਾ ਕੋਈ ਉਹਨੇ ਇਹਨੂੰ ਕੋਈ ਡਾਊਟ ਆ ਉਸ ਜੱਥੇ ਦਾ ਨਾਮ ਲਵੇ ਅਸੀਂ ਉਹਦੀ ਤੁਹਾਨੂੰ ਰਿਪੋਰਟ ਵਿਖਾ ਦੇਵਾਂਗੇ ਕਿ ਕਿਉਂ ਉਹਨੂੰ ਜੁਰਮਾਨਾ ਕੀਤਾ ਜੇ ਕਿਸੇ ਦਾ ਇਹਨੂੰ ਡਾਊਟ ਆ ਪਰ ਇਸ ਵੀਰ ਨੇ ਕਿਸੇ ਦਾ ਨਾਮ ਹੀ ਲਿਆ ਇਹ ਇਹਨੂੰ ਵੀਰ ਨੂੰ ਕਲੀਅਰ ਕਰਨਾ ਚਾਹੀਦਾ ਕਿ ਉਹ ਜੱਥਾ ਕਿਹੜਾ ਵਾ ਤੇ ਉਹਨੂੰ ਨਾਲੇ ਘੋਕ ਕਰ ਲੈਣੀ ਚਾਹੀਦੀ ਹੈ ਕਿ ਉਹਨੂੰ ਜੁਰਮਾਨਾ ਕਿਉਂ ਹੋਇਆ ਅਸੀਂ ਅਮਰਤਪਾਲ ਦੀ ਹੁਣ ਵੀ ਦਿਲੋਂ ਸਤਿਕਾਰ ਕਰਦੇ ਆਂ ਪਹਿਲਾਂ ਵੀ ਕਰਦੇ ਸੀ ਤੇ ਗਾਵੇਂ ਕਰਦੇ ਰਵਾਂਗੇ ਜਿਹੜਾ ਵੀ ਸਿੱਖ ਕੌਮ ਨੂੰ ਸੇਧ ਦੇਊਗਾ ਜਿਹੜਾ ਵੀ ਸਿੱਖ ਕੌਮ ਦੀ ਸੇਧ ਦੇ ਕੇ ਅਮਸੰਜਾਰ ਕਰੂਗਾ ਬੱਚਿਆਂ ਨੂੰ ਚੰਗੇ ਕਾਰਜ ਲਈ ਲਾਊਗਾ ਅਸੀਂ ਉਹਦੀ ਪਹਿਲਾਂ ਵੀ ਸਪੋਰਟ ਕਰਦੇ ਅਸੀਂ ਗਾਵੇਂ ਕਰਦੇ ਰਵਾਂਗੇ ਤੇ ਇਸ ਵੀਰ ਨੂੰ ਮੈਂ ਦੁਬਾਰਾ ਬੇਨਤੀ ਕਰਦਾ ਕਿ ਉਹ ਪਹਿਲਾਂ ਨਾਂ ਕਲੀਅਰ ਕਰੇ ਤੇ ਬਿਨਾਂ ਕਿਸੇ ਨਾਂ ਤੋਂ ਬਿਨਾਂ ਕਿਸੇ ਕਾਰਨ ਤੋਂ ਭਾਈ ਅਮਰਤਪਾਲ ਸਿੰਘ ਜੀ ਦੇ ਨਾਲ ਨਾਂ ਜੋੜ ਕੇ ਇਹ ਗੱਲ ਵੇਖੀ ਜਾਵੇ ਜੇ ਕਿਸੇ ਨੂੰ ਕੋਈ ਮਸਲਕ ਕੇਸ ਚ ਕਿਸੇ ਨੂੰ ਜੁਰਮਾਨਾ ਵਾਰਨਿੰਗ ਹੋਇਆ ਵੀ ਹੋਊ ਤਾਂ ਉਹ ਬਕਾਇਦਾ ਪੜਤਾਲ ਹੋਈ ਹੋਊਗੀ ਇਹ ਭਾਈ ਅਮਰਤਪਾਲ ਸਿੰਘ ਦੇ ਨਾਲ ਜੋੜ ਕੇ ਕਿਸੇ ਨੂੰ ਵੀ ਇਹ ਵੀਡੀਓ ਨਹੀਂ ਪਾਉਣੀ ਚਾਹੀਦੀ ਭਾਈ ਅਮਰਤਪਾਲ ਸਿੰਘ ਜਿੰਨਾ ਕਿ ਇਨ੍ਹਾਂ ਵੀਰਾਂ ਦਾ ਉਹਨਾਂ ਸਾਡਾ ਵੀ ਆ ਤੇ ਗਾਂ ਵੀ ਰਹੇਗਾ ਇੰਨੀ ਹੀ ਬੇਨਤੀ ਕਰਦਾ ਫਤਿਹ ਬਰੋਣਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਬਤ